ਤੇ ਬੱਚਾ ਤਾਂ ਚਲੋ ਰੱਬ ਨਾ ਕਰੇ ਫੇਲ ਕਰੇ, ਅਗਲੇ ਸਾਲ ਫੇਰ ਪਾਸ ਹੋ ਜੂ। ਫਸਲ ਇੱਕ ਖਰਾਬ ਹੋ ਗਈ, ਰੱਬ ਅਗਲੇ ਸਾਲ ਹੋਰ ਦੇ ਦੂ। ਇੱਕ ਸਾਲ ਬਿਜ਼ਨਸ ਵਿੱਚ ਘਾਟਾ ਪੈ ਗਿਆ, ਦੂਜੇ ਸਾਲ ਰੱਬ ਬਰਕਤ ਪਾ ਦੂ। ਔਰ ਆਹ ਜਿਹੜੀ ਫਸਲ ਹੈ, ਆਹ ਜਿਹੜਾ ਬਿਜ਼ਨਸ ਹੈ, ਇਹ ਤਾਂ ਮਿਲਿਆ ਹੀ ਇੱਕ ਵਾਰ ਹੈ, ਦੂਜਾ ਮਿਲਣਾ ਹੀ ਨਹੀਂ। ਇਹ 'ਚ ਕਿਹੜਾ ਕੋਈ ਕੰਪਾਰਟਮੈਂਟ ਆਉਣੀ ਹੈ ਵੀ ਪਰਚਾ ਫੇਰ ਦੇ ਦਿਓ ਤੇ ਪਾਸ ਹੋ ਜਾਓਗੇ। ਇਹ ਤਾਂ ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਇਹ ਤਾਂ ਫਿਰ ਇੰਨਾ ਦੁੱਖ, ਬੱਚਾ ਫੇਲ ਹੋਇਆ ਤਾਂ ਸਾਲ ਦੁਖੀ ਰਹੇਗਾ। ਇਹ ਤਾਂ ਵਿੱਚ ਚੁਰਾਸੀ ਲੱਖ ਦਾ ਗੇੜਾ ਫਿਰ ਦੁੱਖ ਰੂਪ ਹੈ ਜੇ ਮਨੁੱਖ ਜਨਮ ਪਾਸ ਨਾ ਹੋਇਆ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ। ਹੁਣ ਸਾਨੂੰ ਸਤਿਗੁਰੂ ਜੀ ਬਚਨ ਕਰਦੇ ਨੇ, ਭਾਈ ਜੇ ਇਹਨੂੰ ਸਫਲ ਕਰਨਾ ਹੈ, ਕੋਈ ਤੈਨੂੰ ਕਠਿਨ ਸਾਧਨ ਨਹੀਂ ਦੱਸੇ ਮਹਾਰਾਜ ਨੇ, ਔਖੇ ਕਰਮ ਨਹੀਂ ਦੱਸੇ। ਗੁਰਬਾਣੀ ਗਾਵੇ ਭਾਈ ਉਹ ਸਫਲ ਸਦਾ ਸੁਖ। ਸਤਿਗੁਰਾਂ ਦੀ ਬਾਣੀ ਪੜ੍ਹੋ, ਬਾਣੀ ਸੁਣੋ, ਬਾਣੀ ਗਾਓ, ਉਹ ਤੁਹਾਡੇ ਜਨਮ ਨੂੰ ਕਰੇਗੀ ਸਫਲ, ਤੇ ਸਫਲਤਾ ਵਿੱਚ ਖੁਸ਼ੀ ਹੈ, ਆਨੰਦ ਹੈ। ਅੰਮ੍ਰਿਤ ਵੇਲੇ ਸਤਿਗੁਰ ਪਾਤਸ਼ਾਹ ਜੀ ਨੇ ਜਿਹੜਾ ਹੁਕਮ ਕੀਤਾ, ਸਾਨੂੰ ਮਰਜ਼ਾਦਾ ਬਖਸ਼ੀ ਹੈ। ਬੜਾ ਅਮੋਲਕ ਸਮਾਂ, ਅਮੋਲਕ ਦਾਤ ਹੈ ਅੰਮ੍ਰਿਤ ਵੇਲੇ ਦੀ। ਥੋੜਾ ਜਿਹਾ ਅਸੀਂ ਦੇਸ਼ ਕਾਲ ਦੇ ਪ੍ਰਭਾਵ ਵਿੱਚ ਆ ਕੇ ਇਸ ਅਮੋਲਕ ਦਾਤ ਤੋਂ ਵਾਂਝੇ ਰਹਿ ਰਹੇ ਹਾਂ। ਤੇ ਸਤਿਗੁਰਾਂ ਨੇ ਤਾਂ ਸ੍ਰੀ ਜਪਜੀ ਸਾਹਿਬ ਵਿੱਚ ਬਚਨ ਕੀਤੇ ਨੇ, ਸਾਚਾ ਸਾਹਿਬ ਸਾਚ ਨਾਏ। ਸਾਹਿਬ ਕਹਿੰਦੇ ਮਾਲਕ ਨੂੰ, ਮਾਲਕ ਇੱਥੇ ਬੜੇ ਨੇ, ਜਿੰਨੇ ਜੋਗਾ ਹੈ ਕੋਈ ਮਲਕੀਅਤ ਆਪਣੀ ਰੱਖਦਾ ਹੈ, ਕੋਈ ਕੁੱਲੀ ਦਾ ਮਾਲਕ ਹੈ, ਕੋਈ ਕੋਠੀ ਦਾ ਮਾਲਕ ਹੈ, ਕੋਈ ਤੱਪੜ ਦਾ ਮਾਲਕ ਹੈ, ਕੋਈ ਕੁਰਸੀ ਦਾ ਮਾਲਕ ਹੈ, ਮਲਕੀਅਤ ਹੈ। ਪੰਛੀ ਵੀ ਰੱਖਦੇ ਨੇ, ਜਿਸ ਟਾਹਣੀ ਤੇ ਆਪ ਬੈਠਦੇ ਨੇ ਦੂਜੇ ਨੂੰ ਨਹੀਂ ਬੈਠਣ ਦਿੰਦੇ, ਉਹਨਾਂ ਨੂੰ ਵੀ ਮਲਕੀਅਤ ਦਾ ਹੱਕ ਹੈ। ਪਰ ਸਾਰੇ ਮਾਲਕ ਅਸੀਂ ਝੂਠੇ ਹਾਂ। ਇੱਕ ਅਕਾਲ ਪੁਰਖ ਮਾਲਕ ਹੈ ਜੋ ਸੱਚਾ ਹੈ। ਸਾਡੀ ਮਲਕੀਅਤ ਲਿਮਟਿਡ ਹੈ, ਸੀਮਾ ਵਿੱਚ ਤੋਲੀ ਮਿਣੀ ਹੋਈ ਹੈ। ਉਹ ਵਾਹਿਗੁਰੂ ਅਸੀਂ।
ਅਸੀਮ ਹੈ, ਅਤੋਲ ਹੈ, ਅਗੰਮ ਹੈ, ਉਹ ਸੱਚਾ ਮਾਲਕ ਹੈ। ਤੇ ਸਾਡੀ ਵਡਿਆਈ ਵੀ ਹੋ ਜਾਂਦੀ ਹੈ ਦੋ ਚਾਰ ਦਿਨ, ਦੋ ਚਾਰ ਸਾਲ। ਹੁੰਦੀ ਤਾਂ ਉਹ ਫਰਜ਼ੀ ਹੈ ਗੁਰਮੁਖ ਪਿਆਰਿਓ, ਸੱਚੀ ਤਾਂ ਹੁੰਦੀ ਨਹੀਂ, ਕਿਉਂਕਿ ਸਤਿਗੁਰਾਂ ਨੇ ਕਹਿ ਦਿੱਤਾ, ਇਸ ਯੁੱਗ ਮੈਂ ਸੋਭਾ ਨਾਮ ਕੀ, ਵਿਣ ਨਾਵੈ ਸੋਭ ਨਾ ਹੋਏ। ਇੱਥੇ ਤਾਂ ਇੱਕ ਵਾਹਿਗੁਰੂ ਦੇ ਨਾਮ ਦੀ ਉਹ ਸੋਭਾ ਹੈ, ਸਾਚਾ ਸਾਹਿਬ ਸਾਚ ਨਾਏ, ਕਿਉਂਕਿ ਉਹਦਾ ਨਾਮ ਸੱਚਾ ਹੈ, ਉਹਦੀ ਨਾਮਨਾ, ਉਹਦੀ ਵਡਿਆਈ ਸੱਚੀ ਹੈ, ਉਹਦੀ ਸੋਭਾ ਸੱਚੀ ਹੈ। ਮਹਾਰਾਜ ਕਹਿੰਦੇ, ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਪਹਿਲਾਂ ਤਾਂ ਨਾਮ ਤੋਂ ਬਿਨਾਂ ਸੋਭਾ ਹੋਣੀ ਨਹੀਂ, ਤੇ ਫਿਰ ਮਹਾਰਾਜ ਕਹਿੰਦੇ ਜੇ ਹੋ ਵੀ ਗਈ ਨਾ, ਤਾਂ ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਇਸ ਸੋਭਾ ਨੂੰ ਇਕੱਠਾ ਕਰਦੇ ਤਾਂ ਤੇਰੀ ਜ਼ਿੰਦਗੀ ਲੰਘ ਜਾਊਗੀ, ਪਰ ਜਿੱਦਣ ਇਹਨੇ ਜਾਣਾ ਇੱਕ ਮਿੰਟ ਵੀ ਨਹੀਂ ਲੱਗਣਾ। ਬੜੀ ਦੇਰ ਲੱਗਦੀ ਹੈ ਸੋਭਾ ਇਕੱਠੀ ਕਰਦਿਆਂ ਕਰਦਿਆਂ, ਜਾਣ ਲੱਗੇ ਖਿਨ ਭੰਗਨ ਹੈ, ਜਾਂਦੀ ਬਿਲਮ ਨਾ ਹੋਏ। ਇਹ ਵਜ਼ੀਰ ਵਜ਼ੂਰ ਬਣਨ ਨੂੰ ਦੇਖ ਲਓ ਕਿੰਨਾ ਸਾਲ ਫਿਰਦੇ ਰਹਿੰਦੇ, ਪਹਿਲਾਂ ਤਾਂ ਟਿਕਟ ਨਹੀਂ ਮਿਲਦਾ, ਫਿਰ ਜਿੱਤਦੇ ਨਹੀਂ। ਪਰ ਜੇ ਔਖੀ ਸੁਖਾਲੀ ਝੰਡੀ ਵੀਹ ਸਾਲ ਬਾਅਦ ਲੱਗ ਵੀ ਜਾਵੇ ਤੇ ਉਤਰਦੀ ਨੂੰ ਵੀਹ ਮਿੰਟ ਵੀ ਨਹੀਂ ਲੱਗਦੇ। ਆਖੋ ਸਤਨਾਮ। ਇਹੀ ਪਤਾ ਲੱਗਦਾ ਵੀ ਗਿਆ ਵੀ। ਇਸ ਯੁੱਗ ਮੈਂ ਸੋਭਾ ਨਾਮ ਕੀ, ਤੇ ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਮ ਨੇ ਸੋਭਾ ਦੇ ਦਿੱਤੀ, ਯੁੱਗ ਬਦਲ ਗਏ ਪਰ ਲੋਕ ਮੱਥਾ ਟੇਕਣ ਤੇ ਨਹੀਂ ਹਟੇ। ਆਖੇ ਆਖੋ ਸਤਨਾਮ। ਲੋਕ ਪੂਜਣ ਤੋਂ ਨਹੀਂ ਹਟੇ। ਇੱਥੇ ਤਾਂ ਇੱਕ ਸੈਸ਼ਨ ਲੰਘ ਗਿਆ ਤੇ ਦੂਏ ਸੈਸ਼ਨ ਨੂੰ ਮਿਨਿਸਟਰ ਗਿਆ। ਕਈ ਵਿਚਾਲੇ ਹਿੰਦੁਸਤਾਨ ਵਿੱਚ ਤਾਂ ਇੱਕ ਸੈਸ਼ਨ ਵੀ ਛੇ ਛੇ ਆ ਜਾਂਦੇ। ਪਰ ਵੇਖੋ ਜਿਨ੍ਹਾਂ ਨੂੰ ਨਾਮ ਦੀ ਸੋਭਾ ਮਿਲੀ, ਕਦ ਸਤਜੁਗ ਸੀ, ਕਦ ਤ੍ਰੇਤਾ, ਕਦ ਦੁਆਪਰ, ਤੇ ਹੁਣ ਤੱਕ ਵੀ ਦੁਨੀਆ ਪੂਜੇ ਰਹੀ ਹੈ, ਰਹਿੰਦੀ ਦੁਨੀਆ ਤੱਕ ਪੂਜੇਗੀ। ਪਰ ਮਹਾਰਾਜ ਨੇ ਫਿਰ ਇੱਕ ਬਚਨ ਹੋਰ ਆਖਿਆ, ਜੇ ਨਾਮ ਸੋਭਾ ਦੇ ਦੇਵੇ ਨਾ, ਸੰਗਤ ਕਿਸੇ ਨੂੰ ਸੋਭਾ ਬਖਸ਼ ਦੇਵੇ, ਉਹਨੂੰ ਵੀ ਮਹਾਰਾਜ ਨੇ ਫਿਰ ਇੱਕ ਪਰਹੇਜ ਕਿਹਾ ਕਿ ਇਸ ਪਰਪੰਚ ਮੈਂ RAM ਨਾਮ ਕੀ ਵਡਿਆਈ ਮਤ ਕੋਈ ਧਰੋ ਗੁਮਾਨਾ।
ਜੇ ਵਾਹਿਗੁਰੂ ਦਾ ਸਿਮਰਨ ਕਰਕੇ, ਉਹਦਾ ਬਾਣਾ ਪਾ ਕੇ, ਉਹਦੀ ਬਾਣੀ ਸੁਣਾਉਣ ਕਰਕੇ ਤੇਰੀ ਸ਼ੋਭਾ ਹੁੰਦੀ ਹੈ ਨਾ, ਲੋਕ ਮੱਥੇ ਟੇਕਦੇ ਨੇ, ਪਦਾਰਥ ਦਿੰਦੇ ਨੇ, ਤੇਰਾ ਬਚਨ ਮੰਨਦੇ ਨੇ, ਜੀ ਆਇਆਂ ਕਹਿੰਦੇ ਨੇ, ਖੁਸ਼ਾਮਦੀਦ ਕਹਿੰਦੇ ਨੇ। ਇਹ ਸਾਰਾ ਜਿਹੜਾ ਸ਼ੋਭਾ ਦਾ ਪਰਪੰਚ ਚੱਲ ਰਿਹਾ ਹੈ ਨਾ, ਇਹਦੇ ਵਿੱਚ ਮਾਣ ਨਾ ਕਰੀ ਵੀ ਮੇਰੀ ਸ਼ੋਭਾ ਹੋ ਰਹੀ ਹੈ। ਇਸ ਪਰਪੰਚ ਮੈਂ RAM ਨਾਮ ਕੀ ਵਡਿਆਈ, ਮਤ ਕੋਈ ਧਰੋ ਗੁਮਾਨ। ਕਿਤੇ ਇਹ ਨਾ ਕਹਿੰਦੀ ਕਿ ਮੇਰੀ ਸ਼ੋਭਾ ਹੋ ਰਹੀ ਹੈ, ਇਹ ਤਾਂ ਵਾਹਿਗੁਰੂ ਦੇ ਨਾਮ ਦੀ ਸ਼ੋਭਾ। ਉਹ ਸੱਚਾ ਹੈ, ਉਹਦੀ ਸ਼ੋਭਾ ਵੀ ਸੱਚੀ ਹੈ, ਉਹਦਾ ਨਾਮ ਵੀ ਸੱਚਾ ਹੈ, ਤੇ ਉਹਦੀ ਜਿਹੜੀ ਭਾਖਿਆ, ਉਹਦੀ ਜਿਹੜੀ ਬੋਲੀ ਹੈ, ਭਾਉ ਭਾਉ ਜਿੱਥੇ ਭੱਬਾ ਮੁਕਤਾ ਆ ਜਾਵੇ ਨਾ, ਉੱਥੇ ਭਾਉ ਦੇ ਅਰਥ ਨੇ ਡਰ। ਜਿੱਥੇ ਭੱਬੇ ਨੂੰ ਕੰਨਾ ਆ ਜਾਵੇ, ਉੱਥੇ ਭਾਉ ਦਾ ਅਰਥ ਹੈ ਪ੍ਰੇਮ। ਭਾਉ ਭਗਤ ਕਰ ਨੀਚ ਸਦਾਏ, ਗੋਬਿੰਦ ਭਾਉ ਭਗਤ ਦਾ ਭੁੱਖਾ। ਉਹ ਸੱਚਾ ਹੈ, ਉਹਦਾ ਨਾਮ ਸੱਚਾ ਹੈ, ਉਹਦੀ ਵਡਿਆਈ ਸੱਚੀ ਹੈ, ਉਹਦੀ ਜਿਹੜੀ ਬੋਲੀ ਹੈ ਨਾ, ਉਹ ਭਾਉ ਅਪਾਰ, ਕੋਈ ਮਿਣੇ ਨਹੀਂ ਸਕਦਾ ਕਿੰਨੀ ਕੁ ਪਿਆਰੀ ਹੈ। ਕਿ ਆਖੋ ਸਤਿਨਾਮ। ਕੋਈ ਦੱਸੇ ਨਹੀਂ ਸਕਦਾ ਉਹਦੇ ਬੋਲਾਂ ਵਿੱਚ ਮਿਠਾਸ ਕਿੰਨੀ ਕੁ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਤੇ ਕਿੰਨਾ ਕੁ ਮਿੱਠਾ ਹੈ, ਹਉ ਸੰਮਲ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ। ਉਹ ਜਿਹੜਾ ਸੱਚਾ ਹੈ, ਜਿਹਦੀ ਵਡਿਆਈ ਸੱਚੀ ਹੈ, ਜਿਹਦੀ ਬੋਲੀ ਬਹੁਤ ਮਿੱਠੀ ਹੈ, ਜੋ ਪਾਰ ਤੋਂ ਪਰੇ ਹੈ, ਫਿਰ ਇੱਥੇ ਥੋੜੀ ਜਿਹੀ ਕਿਸੇ ਬੰਦੇ ਦੀ ਤੁਸੀਂ ਸਿਫਤ ਸੁਣ ਲਓ ਨਾ, ਜੀ ਕਰੂਗਾ ਕਿਵੇਂ ਨਾ ਕਿਵੇਂ ਉਹਨੂੰ ਮਿਲੀਏ। ਕਾਹਤੋਂ ਮਿਲਣਾ? ਵੀ ਕੋਈ ਨਾ ਕੋਈ ਕੰਮ ਸਵਾਰੂਗਾ ਇਹ। ਆਖੋ ਸਤਨਾਮ। ਲੋੜ ਪਏ ਤੇ ਕੰਮ ਆਊਗਾ। ਹੋਰ ਤਾਂ ਵਜ਼ੀਰਾਂ ਵਜ਼ੀਰਾਂ ਪਿੱਛੇ ਆਪਾਂ ਐਵੇਂ ਨਹੀਂ ਫਿਰਦੇ। ਹੋਰ ਕਿਤੇ ਉਹਨਾਂ ਤੋਂ ਜਪਜੀ ਸਾਹਿਬ ਦੀ ਕਥਾ ਸੁਣਨੀ ਹੈ ਕਿ ਮੁਕਤੀ ਦਾ ਲਾਇਸੈਂਸ ਦੇਣਗੇ ਉਹ। ਆਈਏ ਕਿਸੇ ਵੱਡੇ ਆਦਮੀ ਨਾਲ ਵਾਕਫੀਅਤ ਕਰ ਲਓ, ਕਿਤੇ ਔਕੜ ਸਮੇਂ ਕੰਮ ਆ ਜਾਊਗਾ। ਨੱਠ ਭੱਜ ਕਰੀ ਦੀ ਉਹਨਾਂ ਨੂੰ ਮਿਲਣ ਦੀ। ਉਹ ਜੋ ਸਭ ਤੋਂ ਹੀ ਵੱਡਾ ਹੈ, ਸਦਾ ਸੱਚਾ ਹੈ, ਜਿਹਦੀ ਵਡਿਆਈ ਸਦਾ ਰਹਿਣ ਵਾਲੀ ਹੈ, ਤੇ ਗੁਰਮੁਖ ਪਿਆਰੇ ਫਿਰ ਉਹਨੂੰ ਵੀ ਮਿਲਣ ਦੀ ਇੱਛਾ ਪੈਦਾ ਕਰਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਇੱਥੇ ਦੇ ਵੱਡੇ ਲੋਕ ਤਾਂ ਅੱਜ ਹੈ ਤੇ ਕੱਲ੍ਹ ਨੂੰ ਪਤਾ ਨਹੀਂ ਵੱਡਾ ਹੋਵੇ ਕਿ ਨਾ ਹੋਵੇ। ਦੂਜੀ ਗੱਲ, ਇਹ ਇੱਥੇ ਤਾਂ ਮੇਰਾ ਕੁਝ ਸਵਾਰ ਸਕਦਾ ਹੈ ਤੇ ਗਾਹਾਂ ਤਾਂ ਇਹਦੇ ਹੱਥ ਕੁਝ ਨਹੀਂ ਹੈ। ਪਰ ਉਹ ਜਿਹੜਾ ਸੱਚਾ ਹੈ, ਮਾਲਕ ਹੈ, ਜਿਹਦੀ ਵਡਿਆਈ ਸੱਚੀ ਹੈ, ਜਿਹਦੀ ਬੋਲੀ ਮਿੱਠੀ ਹੈ, ਜਿਹਦਾ ਪਾਰ ਕੋਈ ਪਾ ਨਹੀਂ ਸਕਦਾ, ਜੇ ਮੈਂ ਉਹਨੂੰ ਮਿਲਣ ਦੀ ਕੋਸ਼ਿਸ਼ ਕਰਾਂ ਫਿਰ ਲੋਕ ਤੇ ਪਰਲੋਕ ਦੋਏ ਸੁਹੇਲੇ ਹੋ ਜਾਣਗੇ। ਤੇ ਹੁਣ ਮਿਲਣ ਦਾ ਤਰੀਕਾ ਕੀ ਹੈ? ਮਿਲਣ ਦਾ ਤਰੀਕਾ ਗੁਰਸਿੱਖ ਪਿਆਰਿਓ, ਜਿਹਨੂੰ ਤੁਸੀਂ ਮਿਲਣਾ ਹੈ ਉਹਦਾ ਐਡਰੈਸ ਲਓ, ਉਹਦਾ ਮਿਲਣ ਦਾ ਸਮਾਂ ਪੁੱਛੋ, ਅਪਾਇੰਟਮੈਂਟ ਲਓ। ਫਿਰ ਜਦੋਂ ਮਿਲਣ ਜਾਓਗੇ, ਤਰੀਕਾ ਇੱਕੋ ਹੈ ਕਿ ਰਾਜ ਵੈਦ ਗੁਰ ਜੋਤਸ਼ੀ ਖਾਲੀ ਹਾਥ ਨਾ ਜਾਏ। ਇਹਨਾਂ ਚਾਰਾਂ ਕੋਲ ਜਦੋਂ ਜਾਣਾ ਹੋਵੇ ਤੇ ਖਾਲੀ ਹੱਥ ਨਹੀਂ ਜਾਣਾ, ਕੁਝ ਭੇਟਾ ਲੈ ਕੇ ਜਾਣੀ। ਆਹ ਜਿਹੜੀ ਤੁਸੀਂ ਇੱਥੇ ਹੁਣ ਖੜਖੜ ਹੁੰਦੀ ਹੈ ਨਾ, ਗੋਲਕ ਵਿੱਚ ਪਾਉਂਦੇ ਹੋ ਪੌਂਡ ਪੈਨੀਆਂ, ਇਹ ਕੁਝ ਦਿੰਦੇ ਹੋ ਗੁਰੂ ਗ੍ਰੰਥ ਸਾਹਿਬ ਨੂੰ? ਇਹ ਕੁਝ ਬਖਸ਼ਿਸ਼ ਕਰ ਰਹੇ ਹੋ ਤੁਸੀਂ? ਨਹੀਂ ਨਹੀਂ। ਇਹਨੂੰ ਹਿੰਦੂ ਧਰਮ ਵਿੱਚ ਕਹਿੰਦੇ ਨੇ ਦਕਸ਼ਨਾ, ਤੇ ਦਕਸ਼ਨਾ ਨੂੰ ਸਿੱਖ ਧਰਮ ਵਿੱਚ ਕਹਿੰਦੇ ਨੇ ਭੇਟਾ। ਤੇ ਭੇਟਾ ਤੇ ਦਕਸ਼ਨਾ ਦਾ ਅਰਥ ਕੀ ਹੈ? ਕਿਤੇ ਕੋਈ ਦੇਣਾ ਨਾ ਸਮਝ ਲਿਓ, ਇਹਦਾ ਪੰਜਾਬੀ ਵਿੱਚ ਅਰਥ ਹੈ ਧੰਨਵਾਦ। ਗੱਜ ਕੇ ਆਖੋ ਸਤਿ।
ਸਤਿਨਾਮ ਸ੍ਰੀ ਵਾਹਿਗੁਰੂ।
ਜਦੋਂ ਕਿਸੇ ਗੁਰੂ ਪਿਆਰੇ ਨੂੰ ਤੁਸੀਂ ਘਰ ਲਿਜਾਓਗੇ, ਉਹਨੂੰ ਪ੍ਰਸ਼ਾਦਾ ਛਕਾਓਗੇ, ਤੇ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਜਿਹੜੀ ਦਕਸ਼ਨਾ ਦਿੱਤੀ ਜਾਂਦੀ ਹੈ, ਭੇਟਾ ਦਿੱਤੀ ਜਾਂਦੀ, ਉਹ ਕੀ ਚੀਜ਼ ਹੈ? ਉਹ ਕੋਈ ਮਾਇਆ ਨਹੀਂ, ਉਹ ਕੋਈ ਕੱਪੜੇ ਨਹੀਂ, ਉਸ ਪ੍ਰਸ਼ਾਦਾ ਛਕਣ ਵਾਲੇ ਦਾ ਧੰਨਵਾਦ ਕਿ ਮੈਂ ਤੇਰਾ ਧੰਨਵਾਦ ਕਰਦਾ, ਤੂੰ ਮੈਨੂੰ ਸੇਵਾ ਦਾ ਸਮਾਂ ਬਖਸ਼ਿਆ। ਇਹ ਹੁੰਦੀ ਹੈ ਦਕਸ਼ਨਾ। ਦਕਸ਼ਨਾ ਦਾ ਅਰਥ ਹੈ ਧੰਨਵਾਦ ਪੰਜਾਬੀ ਵਿੱਚ। ਧੰਨਵਾਦ ਕਰਨਾ ਕਿ ਤੁਸੀਂ ਮੇਰੇ ਘਰ ਆਏ, ਮੇਰਾ ਪ੍ਰਸ਼ਾਦਾ ਛਕਿਆ, ਮੈਨੂੰ ਸੇਵਾ ਦਾ ਸਮਾਂ ਬਖਸ਼ਿਆ। ਆ ਜਿਹੜੀ ਗੋਲਕ ਵਿੱਚ ਪਾਉਣੇ ਮਾਇਆ, ਇਹ ਆਪਣੇ ਸਤਿਗੁਰ ਦਾ ਧੰਨਵਾਦ ਹੈ, ਤੂੰ ਮੈਨੂੰ ਦਰਸ਼ਨਾਂ ਦਾ ਸਮਾਂ ਬਖਸ਼ਿਆ। ਕੇ ਆਖੋ ਸਤਿ।
ਸਤਿਨਾਮ ਸ੍ਰੀ ਵਾਹਿਗੁਰੂ।
ਇਹ ਕੋਈ ਦੇਣ ਨਹੀਂ ਆਉਂਦੇ ਆਪਾਂ ਇੱਥੇ। ਇੱਥੇ ਕੀ ਕਰਨ ਆਉਂਦੇ ਆ? ਆਖੈ ਮੰਗੈ ਦੇਹ ਦੇਹ।
ਇੱਥੇ ਤਾਂ ਆ ਕੇ ਜੋ ਕੁਝ ਵੀ ਆਪਾਂ ਨੇ ਆਖਣਾ, ਉਸ ਆਖਣ ਵਿੱਚ ਬਸ ਸਾਨੂੰ ਕੁਝ ਦੇ, ਹੋਰ ਤਾਂ ਨਹੀਂ ਕੁਝ ਕਹਿਣਾ। ਤੁਸੀਂ ਜਿੰਨੇ ਅੱਜ ਆਏ ਹੋ, ਕਿਸੇ ਨੇ ਤੁਹਾਡੇ ਵਿੱਚੋਂ ਇਹ ਕਿਹਾ ਇੱਥੇ ਆ ਕੇ ਵੀ ਬਹੁਤ ਕੁਝ ਦਿੱਤਾ, ਤੂੰ ਜਿਹੜੀਆਂ ਮੇਰੀਆਂ ਮੰਗਾਂ ਪਹਿਲੀਆਂ ਸੀ ਮੈਨੂੰ ਦੇ ਦਿੱਤੀਆਂ, ਤੇਰਾ ਧੰਨਵਾਦ। ਨਾ ਨਾ, ਉਹ ਬਾਬੇ ਤੂੰ ਪਿਛਲੀਆਂ ਗੱਲਾਂ ਛੱਡ, ਤੂੰ ਅੱਜ ਦੱਸ ਵੀ ਕਿਆ ਦਿੰਦਾ। ਆਖੇ ਆਖੋ ਸਤਨਾਮ। ਉਹ ਪਿਛਲੀ ਤਾਂ ਗੱਲੇ ਨਹੀਂ, ਲਿਸਟੇ ਨਹੀਂ ਲਿਆਂਦੀ ਨਾਲ। ਆਖੈ ਮੰਗੈ, ਜਿਹਨੇ ਵੀ ਰੱਬ ਨੂੰ ਕੁਝ ਆਖਿਆ ਤੇ ਮੰਗ ਕੀਤੀ, ਬਸ ਹੋਰ ਕੁਝ ਨਹੀਂ ਆਖਿਆ। ਤੇ ਮੰਗ ਤੋਂ ਬਿਨਾਂ ਕਦੇ ਵਾਹਿਗੁਰੂ ਕਹੇ ਨਾ। ਨਿਤਨੇਮ ਕਰੋਗੇ, ਵਾਹਿਗੁਰੂ ਕਰੋਗੇ, ਸਿਮਰਨ ਕਰੋਗੇ, ਦੇਗ ਕਰਾਓਗੇ, ਦੇਗ ਇੱਕ ਤੇ ਮੰਗਾਂ ਅਠਾਰਾਂ। ਜਪਜੀ ਸਾਹਿਬ ਦੀਆਂ ਪੌੜੀਆਂ ਅਠੱਤੀ ਤੇ ਅਰਦਾਸ ਵਿੱਚ ਮੰਗਾਂ ਛਿਹੱਤਰ। ਤਾਂ ਹੀ ਤਾਂ ਸਾਨੂੰ ਫਿਰ ਬਾਬਾ ਜੀ ਨੇ ਲਿਖ ਦਿੱਤਾ ਨਾ, ਸੇਵਾ ਥੋੜੀ ਮੰਗਣ ਬਹੁਤਾ। ਸੇਵਾ ਥੋੜੀ ਹੈ, ਖੇਤ ਵਿੱਚ ਰੇਹ ਪਾਏ ਹੀ ਨਹੀਂ, ਹਲ ਵਾਹੇ ਹੀ ਨਹੀਂ, ਪਾਣੀ ਦਿੱਤਾ ਹੀ ਨਹੀਂ, ਤੇ ਧਰਮਸ਼ਾਲਾ ਤੇ ਮੰਦਰ ਗੁਰਦੁਆਰੇ ਜਾ ਕੇ ਕਹੀ ਜਾਂਦਾ ਝਾੜ ਵਧਾ ਦੇ। ਆਖੇ ਆਖੋ ਸਤਨਾਮ। ਹੇ ਬਈ ਤੂੰ ਆਪ ਸੋਚ ਸਮਝ ਕੇ ਅਰਦਾਸ ਕਰਨਾ। ਅਰਦਾਸ ਤੇ ਚਾਹੀਦੀ ਹੈ, ਸਤਿਗੁਰੂ ਮੈਂ ਤੇਰੀ ਕਿਰਪਾ ਨਾਲ ਮਿਹਨਤ ਕਰਦਾ ਤੇ ਇਹਨੂੰ ਫਲ ਵੀ ਤੇਰੀ ਕਿਰਪਾ ਨਾਲ ਲੱਗਣਾ। ਮੇਰੀ ਮਿਹਨਤ ਦਾ ਫਲ ਮੇਰੇ ਹੱਥ ਨਹੀਂ ਹੈ, ਇਹ ਵੀ ਤੇਰੀ ਕਿਰਪਾ। ਤੇ ਨਾਲ ਇਹ ਕਹਿਣਾ, ਜਿੰਨਾ ਤੂੰ ਦਵੇਂਗਾ ਬਹੁਤਾ ਹੀ ਦਵੇਂਗਾ। ਪਰ ਬੜਾ ਆਪਾਂ ਇੱਕ ਵਾਰ ਕਮਜ਼ੋਰੀ ਦਿਖਾ ਜਾਂਦੇ ਹਾਂ, ਉਹਨੂੰ ਕਵਾਂਗੇ ਬਹੁਤ ਵੱਡਾ ਹੈ ਤੇ ਮਨ ਵਿੱਚ ਸ਼ੰਕਾ ਹੈ, ਦਊਗਾ ਮੈਨੂੰ ਘੱਟ। ਆਖੇ ਆਖੋ ਸਤ। ਨਾਲੇ ਵੱਡਾ ਕਹਿੰਦੇ ਹੋ, ਨਾਲੇ ਉਹਨੂੰ ਛੋਟਾ ਬਣਾ ਰਹੇ ਹੋ। ਜਦ ਵੀ ਕੁਝ ਆਖਿਆ, ਆਖੈ ਮੰਗੈ ਦੇਹ ਦੇ, ਪਰ ਆਖੀ ਜਾ ਮੰਗੀ ਜਾ, ਉਹ ਸਦਾ ਦਾਤਾਂ ਦੇਣ ਵਾਲਾ ਤੈਨੂੰ ਦਈ ਹੋ ਜਾਂਦਾ ਹੈ। ਦਾਤ ਕਰੇ ਦਾਤਾਰ। ਤੇ ਹੁਣ ਜਦੋਂ ਤੋਂ ਆਪਾਂ ਮੰਗਤੇ ਹਾਂ, ਮੰਗੀਓ ਜਾ ਰਹੇ ਹਾਂ, ਉਹ ਦੇਈ ਜਾ ਰਹੇ ਹੈ। ਫੇਰ ਜਦੋਂ ਉਹਨੂੰ ਮਿਲਣ ਜਾਈਏ ਭੇਟਾ ਕੀ ਰੱਖੀਏ, ਕਿਉਂਕਿ ਖਾਲੀ ਹੱਥ ਤਾਂ ਮਿਲਣ ਜਾਣਾ ਨਹੀਂ। ਉਹ ਗੱਲ ਜੁਦੀ ਹੈ ਜਿਹੜੀ ਪੰਜਾਬੀਆਂ ਦਾ ਮੁਹਾਵਰਾ ਹੈ ਵੀ ਜਦ ਤੂੰ ਸਾਡੇ ਆਵੇਂਗਾ ਤੇ ਕੀ ਲੈ ਕੇ ਆਵੇਂਗਾ, ਜਦ ਮੈਂ ਤੇਰੇ ਜਾਵਾਂਗਾ ਮੈਨੂੰ ਕੀ ਦਵੇਂਗਾ। ਆਖੋ ਸਤਿਨਾਮ, ਉਹ ਗੱਲ ਅਲੱਗ ਹੈ। ਇਹੀ ਗੱਲ ਆਪਣੀ ਹੈ, ਗੁੱਸਾ ਨਾ ਕਰਿਓ। ਜਦ ਮੈਂ ਗੁਰਦੁਆਰੇ ਤੇਰੇ ਘਰ ਆਵੇਂਗਾ ਬਾਬੇ ਦੱਸ ਮੈਨੂੰ ਕੀ ਦਵੇਂਗਾ, ਜਿੱਦਣ ਮੈਂ ਤੇਰੀ ਬੀੜ ਤੇਰਾ ਸਰੂਪ ਘਰ ਲਿਜਾਣਾ ਹੈ ਤੇ ਮੈਨੂੰ ਕੀ ਲੈ ਕੇ ਆਵੇਂਗਾ। ਆਖੋ ਸਤਿਨਾਮ, ਘਰ ਲਿਜਾ ਕੇ ਕਿਹੜਾ ਕੁਝ ਇਹਨੂੰ ਦੇਣਾ ਹੈ, ਫੇਰ ਵੀ ਕਹਾਂਗੇ ਤੂੰ ਜੋ ਕੁਛ ਹੈਗਾ ਦੇ ਜਾ। ਉੱਥੇ ਲਿਜਾ ਕੇ ਵੀ ਇਹਨੂੰ ਨਹੀਂ ਕੁਝ ਦੇਣਾ, ਉੱਥੇ ਵੀ ਇਹ ਤੋਂ ਹੀ ਮੰਗਣਾ ਹੈ। ਤੇ ਜਦੋਂ ਹੁਣ ਆਈਏ ਦੇ ਦਰ ਤੇ, ਜਦੋਂ ਦਿੱਤਾ ਹੋਇਆ ਹੀ ਸਭ ਕੁਝ ਇਹਦਾ ਹੈ, ਤੇ ਫਿਰ ਭੇਟਾ ਕੀ ਰੱਖੀਏ? ਸਵਾਲ ਹੈ ਕਿ ਫੇਰ ਕੇ ਅੱਗੇ ਰੱਖੀਏ ਜਿਤ ਦਿਸੈ ਦਰਬਾਰ। ਜਦੋਂ ਤੇਰੇ ਦਰ ਦੇ ਦਰਸ਼ਨ ਕਰਨ ਜਾਈਏ, ਜਦੋਂ ਤੇਰੇ ਦਰਬਾਰ ਵਿੱਚ ਜਾਈਏ, ਮੇਰਾ ਤਾਂ ਕੁਝ ਨਹੀਂ, ਦਿੱਤਾ ਹੋਇਆ ਸਭ ਕੁਝ ਤੇਰਾ ਹੈ, ਤੇ ਫਿਰ ਮੈਂ ਭੇਟਾ ਕੀ ਲੈ ਕੇ ਜਾਵਾਂ? ਚਲੋ ਬਰਫੀ ਦਾ ਡੱਬਾ ਤਾਂ ਤੁਸੀਂ ਆਪਣੀ ਜੌਬ ਚੋਂ ਲੈ ਜਾਓਗੇ, ਕਿਸੇ ਨੂੰ ਸੂਟ ਤੁਸੀਂ ਆਪਣੇ ਕੱਪੜਿਆਂ ਚੋਂ ਲੈ ਜਾਓਗੇ, ਕੋਈ ਗਿਫਟ ਲੈ ਜਾਓਗੇ ਆਪਣੇ ਪੈਸਿਆਂ ਚੋਂ। ਇਹਨੂੰ ਕੀ ਗਿਫਟ ਲਿਆਓਗੇ, ਕੀ ਰੁਮਾਲਾ ਲਿਆਓਗੇ? ਤੇਰੋ ਕੀਆ ਤੁਝੇ ਕਿਆ ਅਰਪਉ। ਭਗਤ ਜੀ ਕਹਿੰਦੇ ਪਹਿਲਾਂ ਤਾਂ ਮੈਂ ਬਣਾਇਆ ਹੋਇਆ ਹੀ ਤੇਰਾ ਹੈ, ਤੇ ਤੇਰਾ ਬਣਾਇਆ ਹੋਇਆ ਤੈਨੂੰ ਕੀ ਦਊਗਾ? ਆਖੋ ਸਤਿਨਾਮ, ਤੇਰੋ ਕੀਆ ਤੁਝੇ ਕਿਆ ਅਰਪਉ। ਜੇ ਫੁੱਲ ਲਿਆ ਕੇ ਚੜਾਵਾਂਗਾ, ਫੁੱਲ ਵੀ ਤੇਰੇ ਬਣਾਏ ਹੋਏ ਨੇ। ਜੇ ਮਾਇਆ ਤੇਰੇ ਮੂਹਰੇ ਰੱਖੇਗਾ, ਉਹ ਵੀ ਤੇਰੀ ਦਿੱਤੀ ਹੋਈ ਹੈ, ਤੇ ਜਿਹੜਾ ਰੱਖਣ ਵਾਲਾ ਉਹ ਵੀ ਤੇਰਾ ਬਣਾਇਆ ਹੋਇਆ। ਤਾਂ ਸਵਾਲ ਪੈਦਾ ਹੋ ਗਿਆ, ਫੇਰ ਕੇ ਅੱਗੇ ਰੱਖੀਏ ਜਿ ਦਿਸੈ ਦਰਬਾਰ। ਤੇ ਹੁਣ ਦੂਜੀ ਗੱਲ ਹੈ, ਕਿਸੇ ਕੋਲ ਤੁਸੀਂ ਮਿਲਣ ਜਾਓ, ਉਹਦੇ ਘਰ ਚਲੇ ਵੀ ਜਾਓ, ਗਿਫਟ ਵੀ ਲੈ ਜਾਓ, ਮਠਿਆਈ ਵੀ ਲੈ ਜਾਓ, ਉਸ ਜਾਣ ਦਾ ਕੋਈ ਫਾਇਦਾ ਨਹੀਂ ਹੋਣਾ ਜੇ ਉਹ ਤੁਹਾਡੇ ਨਾਲ ਬੋਲਿਆ ਨਾ। ਸਮਝਣਾ ਬਾਣੀ ਨੂੰ। ਕਿੰਨੀ ਚੰਗੀ ਗਿਫਟ ਲੈ ਜਾਓ, ਤੋਹਫਾ ਲੈ ਜਾਓ, ਫੁੱਲਾਂ ਦੇ ਗੁਲਦਸਤੇ ਲੈ ਜਾਓ, ਉਹਦੇ ਘਰ ਤਾਂ ਪੁੱਜ ਜਾਓਗੇ, ਬੈਠ ਜਾਓਗੇ ਡਰਾਇੰਗ ਰੂਮ ਵਿੱਚ, ਪਰ ਜੇ ਤੁਹਾਡੇ ਨਾਲੋਂ ਬੋਲਿਆ ਹੀ ਨਾ, ਆਪਸ ਵਿੱਚ ਵਿਚਾਰ ਵਟਾਂਦਰਾ ਨਾ ਹੋਇਆ, ਤੇ ਫਿਰ ਜਾਣ ਦਾ ਕੀ ਫਾਇਦਾ ਹੋਇਆ? ਮੋਹ ਕੇ ਬੋਲਣ ਬੋਲੀਏ। ਸਿਆਣਾ ਆਦਮੀ ਜਦੋਂ ਵੀ ਕਿਸੇ ਦੇ ਜਾਂਦਾ ਹੈ, ਉਹ ਵਿਚਾਰ ਰੱਖਦਾ ਹੁੰਦਾ ਹੈ, ਕੋਈ ਐਸਾ ਬਚਨ ਮੂੰਹ ਤੋਂ ਨਾ ਨਿਕਲ ਜਾਵੇ ਜਿਹੜਾ ਉਹਨੂੰ ਪਿੰਚ ਕਰੇ, ਜਿੱਥੇ ਉਹ ਨਾਰਾਜ਼ ਹੋ ਜਾਵੇ।